ਹੋ ਪੱਗ ਵਟਾ ਕੇ ਡੋਗਰ ਕਿਸ਼ਨਾ ਕਾਲੇ ਪਾਣੀ ਭਜਵਾਇਆ, ਬਦਲਾ ਲੈ ਲਿਆ ਜਿਉਣੇ ਨੇ ਉਹ ਸੀਗਾ ਮਾਂ ਦਾ ਜਾਇਆ।
ਓ ਬਈ, ਓ ਕਿਵੇਂ ਓਏ?
ਬਸ ਜਿਹੜਾ ਟਾਈਮ
ਓ ਬਾਈ ਓਏ, ਬੜੇ ਨਜ਼ਾਰੇ ਆ ਰਹੇ ਨੇ ਓਏ।
ਨਜ਼ਾਰੇ ਤਾਂ ਆਉਣੇ ਹੀ ਹੈ, ਮਾਲ ਤਾਂ ਸਾਲਾ ਇੱਕ ਨੰਬਰ ਦਾ ਮਾਲ ਲਿਆ ਯਾਰ।
ਅਬੇ ਪਿੰਡਾਂ 'ਚ ਕੁਝ ਨਹੀਂ ਰੱਖਿਆ, ਅਸਲੀ ਨਜ਼ਾਰੇ ਚੰਡੀਗੜ੍ਹ ਆ ਕੇ ਸਾਨੂੰ ਇੱਥੇ ਆਏ ਨੇ ਬਾਈ ਓਏ।
ਇਹ ਤਾਂ ਗੱਲ
ਸਵਰਗਾਂ ਦੇ ਜਮੀ ਝੂਟੇ ਓਏ।
ਮੈਂ ਕਹਿੰਦਾ ਜਿਹੜਾ ਮਾਲ ਇੱਥੇ ਮਿਲ ਗਿਆ, ਉਹ ਪਿੰਡਾਂ 'ਚ ਕਿੱਥੇ ਮਿਲਣਾ?
ਉਹ ਨਹੀਂ ਮਿਲਦਾ ਯਾਰ, ਪਿੰਡਾਂ 'ਚ ਤਾਂ ਦੇਸੀ ਮਾਲ ਆ, ਉਹਦੇ ਨਾਲ ਕਿੱਥੇ ਅਸਰ ਹੁੰਦਾ?
ਸਹੀ ਗੱਲ ਆ,
ਓਏ ਗੱਲ ਸੁਣ, ਅੱਜ ਲਿਆਇਆ ਮਾਲ ਯਾਰ।
ਮਾਲ ਦੱਸ ਬਈ ਵਾਧੂ।
ਮਾਰਾ ਬਸ ਤੂੰ ਕਰ ਤਿਆਰ ਤਾਂ ਕਰ ਉਹਨੂੰ ਯਾਰ।
ਸਰੰਜ ਤਾਂ ਦੇ ਕੱਟ ਕੇ।
ਸਿੰਜ ਸਿੰਜ ਚੱਕ, ਸਿੰਜ ਬਾਨੀ ਤੇ ਭਰ ਮਾੜਾ ਜਿਹਾ ਮਾਲ ਯਾਰ ਤੂੰ। ਔਖਾ ਬੜਾ ਹੋਇਆ ਪਿਆ ਓਏ। ਅੱਜ ਨਜ਼ਾਰੇ ਆਉਣਗੇ ਬਈ ਦੇ ਓਏ, ਬੱਲੇ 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 ਬੱਲੇ, ਅੱਜ ਆਉਣਗੇ ਸਵਰਗਾਂ ਦੇ ਝੂਟੇ। ਭਰ ਲੈ ਓਏ।
ਭਰ ਲੈ, ਭਰ ਲੈ।
ਲੈ ਯਾਰ, ਮੇਰੀਆਂ ਅੱਖਾਂ ਨਹੀਂ ਖੁੱਲਦੀਆਂ। ਖਾਧੇ ਪੀਤੇ ਬਿਨਾਂ ਤਾਂ ਸਾਲਾ ਟੀਕਾ ਨਹੀਂ ਲੱਗਦਾ। ਉਹ ਕੀ ਕਰਾਂ ਬਈ ਓਏ?
ਅੱਧਾ ਅੱਧਾ ਕਰ ਲੈ।
ਤੂੰ ਆ ਵੀ ਤਿਆਰ ਕਰ, ਦੋ ਤਿਆਰ ਕਰ ਲੈ ਯਾਰ, ਦੋ ਤਾਂ ਇਹ।
ਇੱਧਰ, ਇੱਧਰ ਦੋਨਾਂ ਚ।
ਦੂਜਾ ਵੀ ਤਿਆਰ ਕਰ, ਇੱਕ ਅੱਧੇ ਨਾਲ ਕਿੱਥੇ ਸਰਦਾ ਮੇਰਾ ਯਾਰ। ਮੈਂ ਹੁਣੀ ਕਰਦਾ ਤਿਆਰ, ਦੇਖ ਲੂੰ। ਆ ਯਾਰ, ਤੂੰ ਯਾਰ ਮੈਂ ਅੱਛਾ। ਏ ਬੋਲ, ਏ ਬੋਲ, ਪੁੱਛਣਾ ਬਈ ਓਏ, ਨਜ਼ਾਰੇ ਬੜੇ ਆ ਗਏ ਓਏ। ਓ ਜੱਗ ਲਿਆ ਓਏ। ਹਾਂ, ਓ ਹੁਣ ਤੂੰ ਕੂਲੀ ਪਤਾ ਲਵਾ ਦੇ ਯਾਰ, ਕੂਲੀ ਪਕਾ ਕਦੀ ਕਦੀ ਜੇ।
ਇੱਧਰ ਹੀ ਜਾਂਦਾ।
ਸਾਰੀ ਪਬਲਿਕ ਆ ਰਹੀ ਹੈ, ਜਾ ਰਹੀ ਹੈ। ਇਹ ਪੰਜਾਬ ਦੀ ਜਵਾਨੀ ਨੂੰ ਕੋਈ ਨਹੀਂ ਰੋਕਣ ਵਾਲਾ। ਹਰ ਕੋਈ ਕਹਿੰਦਾ ਮੈਨੂੰ ਕੀ ਲੈਣਾ ਯਾਰ, ਕੀ ਪਤਾ ਸਾਨੂੰ ਨਾ ਮਾਰ ਦੇਣ। ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਹੈ। ਜੇ ਪੰਜਾਬ ਦੀ ਜਵਾਨੀ ਐਦਾਂ ਹੀ ਚਲੀ ਗਈ ਤਾਂ ਪੰਜਾਬ ਖਤਮ ਹੋ ਜਾਊਗਾ। ਚਲੋ, ਮੈਨੂੰ ਵੀ ਕੀ ਲੈਣਾ।
ਨਹੀਂ, ਜੇ ਸਾਰੇ ਐਦਾਂ ਦੇਖ ਕੇ ਜਾਂਦੇ ਰਹੇ ਤਾਂ ਕੌਣ ਰੋਕੂਗਾ ਇਸ ਛੇਵੇਂ ਦਰਿਆ ਨੂੰ ਜੋ ਨਸ਼ਿਆਂ ਦਾ ਵਗਦਾ ਪਿਆ? ਮੈਂ ਕਰਦਾ ਗੱਲ ਜਾ ਕੇ, ਪੁੱਛਦਾ ਉਹਨਾਂ ਨੂੰ।
ਓ ਬਾਈ, ਵੀਰੇ, ਵੀਰੇ, ਯਾਰ ਕੀ ਹੋ ਗਿਆ ਤੁਹਾਨੂੰ? ਤੁਸੀਂ ਚੰਗੇ ਘਰਾਂ ਦੇ ਮੁੰਡੇ ਲੱਗਦੇ ਹੋ, ਇਹ ਛੇਵੇਂ ਦਰਿਆ 'ਚ ਕਿੱਥੇ ਨਹਾਈ ਜਾਂਦੇ ਹੋ ਤੁਸੀਂ? ਓ ਬਾਈ,
ਕੌਣ ਹੈ ਬਈ ਤੂੰ ਯਾਰ?
ਓ ਬਾਈ, ਕਿਹੜੇ ਦਲਦਲ ਦੇ ਵਿੱਚ ਫਸੇ ਹੋ
ਕੀ
ਕੀ ਗੱਲ ਹੋ ਗਈ ਯਾਰ, ਮਸਾਂ ਤੇ ਅਸੀਂ ਸੈੱਟ ਹੋਏ ਸੀ ਹੁਣ।
ਤੁਸੀਂ ਯਾਰ?
ਕੀ ਪ੍ਰੋਬਲਮ ਹੈ ਤੈਨੂੰ ਯਾਰ?
ਤੇ ਕੌਣ ਆ ਬਾਈ ਯਾਰ ਇਹ?
ਪਤਾ ਨਹੀਂ ਯਾਰ ਕਿੱਥੋਂ
ਓ ਯਾਰ ਬਾਈ, ਪਤਾ ਕੀ, ਤੁਸੀਂ ਯਾਰ ਘਰਾਂ ਦੇ ਇੱਕ ਇੱਕ ਬੱਚੇ ਹੋ, ਹੈ ਕਿਉਂ ਤੁਸੀਂ ਆਪਣੀ ਜਵਾਨੀ ਬਰਬਾਦ ਕਰੀ ਜਾਂਦੇ ਹੋ ਵੀਰੇ? ਚਲੋ ਮੈਂ ਤੁਹਾਨੂੰ ਘਰੇ ਛੱਡ ਕੇ ਆਉਣਾ, ਚਲੋ।
ਉਹ ਸਭ ਦਫਾ ਹੋ ਯਾਰ, ਕਿੱਥੇ
ਉਹ ਆਪਣਾ ਕੰਮ ਕਰੋ, ਅਸੀਂ ਬੜੇ ਔਖੇ ਸੈੱਟ ਹੋਏ ਆ।
ਕਿੱਥੇ ਲੱਗਾ ਦਿਮਾਗ ਖਾਣ ਯਾਰ।
ਬਹੁਤ ਵਧੀਆ
ਸਾਨੂੰ ਪਤਾ ਨਸ਼ਾ ਸਾਡੇ ਵਾਸਤੇ ਕਿੰਨਾ ਜ਼ਰੂਰੀ ਆ, ਸਲਾਹ ਨਾ ਦੇ ਯਾਰ। ਤੇ
ਜੋ
ਸਮਾਨ ਕੱਢ ਯਾਰ, ਐਵੇਂ ਸਾਨੂੰ ਸਵਰਗਾਂ ਵਿੱਚ ਝੂਟੇ ਹੁੰਦੇ ਨੇ ਨਸ਼ਾ ਲਾ ਕੇ।
ਉਹ ਇੰਨਾ ਪਤਾ ਯਾਰ, ਉਹ ਤਾਂ ਆਪਾਂ ਨੂੰ ਪਤਾ
ਉਹ ਬਈ ਛੱਡ, ਟੀਕਾ ਲਾਉਂਦੇ ਨਾ ਬਈ, ਮੈਂ ਕਹਿੰਦਾ ਤੂੰ ਵੀ ਸਾਡੇ ਨਾਲ ਲੱਗ ਜਾ ਓਏ, ਤੂੰ ਦੁਨੀਆ ਭੁੱਲ ਗਈ ਨਾ ਦੁਨੀਆਦਾਰੀ ਬਈ ਨਸ਼ੇ ਨਾਲ। ਸਮਾਨ ਕੱਢ ਯਾਰ, ਐਵੇਂ ਸੂਟ ਹੁੰਦਾ, ਸਮਾਨ ਫੜ ਕੇ ਫੋਨ ਫੜ ਤੂੰ ਯਾਰ।
ਓ ਬਾਈ, ਓ ਬਾਈ, ਮੈਂ ਤਾਂ ਤੁਹਾਨੂੰ ਸਮਝਾਉਣ ਆਇਆ ਸੀ ਵੀਰੇ।
ਬਟੂਆ ਕੱਢ ਯਾਰ ਜੇਬ ਤੋਂ, ਤੁਸੀਂ ਪੈਸਾ ਕੱਢ ਯਾਰ, ਤੂੰ ਐ ਨਹੀਂ ਸੂਟ ਆਉਂਦਾ ਇਹ। ਮੈਂ ਪੋਤਰੇ ਦੀ ਆਈ ਪਾਲ ਜੂ ਯਾਰ, ਆਪਣੀ ਤਾਂ ਵੈਸੇ ਚਾਂਦੀ ਲੱਗ ਗਈ ਬਈ ਓਏ, ਰੱਬ ਬਹੁਤ ਸੁਣਦਾ ਆਪਣੀ ਓਏ।
ਬਣ ਗਈ ਜਾਂਦੇ ਆ।
ਯਾਰ ਬਾਈ, ਮੈਂ ਤਾਂ ਤੁਹਾਨੂੰ ਸਮਝਾਉਣ ਆਇਆ ਸੀ ਬਾਈ ਯਾਰ।
ਤੂੰ ਐ ਕਰ, ਤੂੰ ਲਾ ਇੱਥੇ ਯਾਰ ਇਹਦਾ, ਓਏ ਚੱਲ ਕਰਦੇ ਕੰਮ ਯਾਰ, ਐ ਨੀ ਸੂਟ ਆਉਂਦਾ ਇਹ, ਤੂੰ ਲਾ ਯਾਰ, ਫੜ ਇੱਥੇ ਓਏ, ਤੂੰ ਫੜ ਓਏ ਇੱਥੇ, ਇੱਥੇ ਫੜ।
ਓ ਬਾਈ, ਇਹ ਕੀ ਕਰ ਰਹੇ ਹੋ ਤੁਸੀਂ? ਓਏ ਇਹ ਕੀ ਕਰ ਰਹੇ ਓਏ? ਓ ਬਾਈ, ਕੀ ਕਰ ਰਹੇ ਹੋ ਤੁਸੀਂ?
ਤੇਰਾ ਹੁਣੀ ਕਰ ਦਿੰਦਾ ਬਾਈ ਕੰਮ।
ਉਹ ਮੈਂ ਤਾਂ ਤੁਹਾਨੂੰ ਸਮਝਾਉਣ ਆਇਆ ਸੀ, ਮੈਂ ਤਾਂ ਤੁਹਾਨੂੰ
ਤੂੰ ਸਾਨੂੰ ਸਮੀਥੇ ਸੀਟਾਂ ਨਾ ਦੇ ਬਈ, ਸਾਨੂੰ ਸਲਾਹ ਨਾ ਦੇ, ਸਾਨੂੰ ਪਤਾ ਸਾਡੇ ਬਾਰੇ ਨਸ਼ਾ ਕੀ ਜ਼ਰੂਰੀ ਆ ਓਏ।
ਅੱਛਾ,
ਹਾਂ ਤੇ ਬਈ ਮੈਨੂੰ ਛੱਡ ਦੇ ਯਾਰ ਤੈਨੂੰ।
ਬੋਲੇ ਸੋ ਨਿਹਾਲ।
ਉਹ ਬਈ ਬਸ ਤੇ ਉਹ
ਅੱਜ ਤਾਂ ਮੈਂ ਤੁਹਾਨੂੰ ਸਮਝਾ ਰਿਹਾ ਸੀ, ਉਹ ਤੁਸੀਂ ਮੈਨੂੰ ਹੀ ਮਾਰਨ ਲੱਗ ਗਏ ਹੈਂ।
ਬਈ ਛੱਡ ਦੇ ਯਾਰ, ਬਈ ਗਲਤੀ ਹੋ ਗਈ ਬਈ, ਛੱਡ ਦੇ ਯਾਰ।
ਉਹ ਅੱਗੋਂ ਲੱਤਾਂ ਵਿੱਚ ਤੁਹਾਡੇ ਘਰ ਦੇ ਸਾਰੇ ਕੀ ਕਰਨਗੇ ਓਏ?
ਬਈ ਮਾਫ਼ ਕਰ ਦੇ ਬਈ, ਬਈ ਮਾਫ਼ ਕਰ ਦੇ।
ਓਏ ਲੁੱਟ ਗਿਆ ਓਏ, ਪੰਜਾਬ ਪੱਟਿਆ ਗਿਆ। ਚੱਲ ਤੁਹਾਡੇ ਘਰੇ ਜਾ ਕੇ ਮੈਂ ਹੁਣ ਤੁਹਾਨੂੰ ਲੈ ਕੇ ਜਾਊਂਗਾ।
ਓ ਨਾ ਬਈ, ਬਈ ਬਈ ਬਸ ਬਸ
ਹਾਂ, ਆਓ ਇੱਥੋਂ।
ਅੰਮਾ ਓਏ ਕਰਦਾ ਯਾਰ, ਮੈਨੂੰ ਪਿੱਛੇ ਲੜ ਗਿਆ ਯਾਰ ਓਏ।